ਬਾਰਡਰ ਪਾਰ ਤੋਂ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਿਲ ਦੋ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹਨਾਂ ਪਾਸੋਂ ਛੇ ਸੋਫਿਸਟੀਕੇਟਿਡ ਵੈਪਨਸ ਵੀ ਬਰਾਮਦ ਕੀਤੇ ਨੇ। ਤੇ ਗੱਲਬਾਤ ਕਰ ਲੈਂਦੇ ਹਾਂ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੇਰੇ ਨਾਲ। ਸਰ, ਕੀ ਪੂਰਾ ਮਾਮਲਾ ਹੈ ਜੀ?
ਸਾਡਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਜਿਹਨੂੰ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਅੰਜਾਮ ਦਿੱਤਾ, ਇੰਸਪੈਕਟਰ ਮੋਲਕਦੀਪ ਅ, ਦੀ ਰਹਿਨੁਮਾਈ 'ਚ, ਜਿਹਦੀ ਉੱਪਰ ਸੁਪਰਵਿਜ਼ਨ ਸਾਡੇ ਸਹੋਤਾ ਸਾਹਿਬ, ਅ, ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀ। ਦੋ main border cross border smugglers ਫੜੇ ਗਏ ਆ ਔਰ ਇਹ ਜਿਹੜਾ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਪੁਸ਼ ਇਨ ਕਰਨ ਦਾ ਜਿਹੜਾ ਸਾਰਾ ਨੈਟਵਰਕ ਟੋਟਲ ਡਿਸਮੈਂਟਲ ਕੀਤਾ ਸੀ। ਛੇ ਸਫਿਸਟੀਕੇਟਡ ਪਿਸਟਲ ਰਿਕਵਰ ਹੋਏ, ਜਿਨ੍ਹਾਂ 'ਚ ਦੋ ਨੌਂ ਐਮਐਮ ਗਲੌਕ ਨੇ, ਚਾਰ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲ ਨੇ ਔਰ ਇਹ ਦੋਨੋਂ ਆਰੋਪੀ ਗੁਰਪ੍ਰੀਤ ਗੋਪੀ, ਜਿਹੜਾ ਰਤੋਕੇ ਖੇਮਕਰਨ ਦਾ ਰਹਿਣ ਵਾਲਾ, ਤਰਨਤਾਰਨ 'ਚ ਬਾਰਡਰ ਦੇ ਨੇੜੇ ਦਾ ਰਹਿਣ ਵਾਲਾ, ਇਹ ਤੋਂ ਪਹਿਲਾਂ ਚਾਰ ਪਿਸਟਲ ਇਹ ਤੋਂ ਬਰਾਮਦ ਹੋਏ ਸੀ। ਫਿਰ ਇਹਦੀ ਪੁੱਛਗਿੱਛ ਸੁਰਜੀਤ ਸਾਹਮਣੇ ਆਇਆ, ਕਿਉਂਕਿ ਕਾਮਨ ਫੈਕਟਰ ਇਹਨਾਂ 'ਚ ਜਿਹੜੇ ਪਾਕ ਬੇਸ ਸਮਗਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਇਹਨਾਂ ਨਾਲ ਇਨ ਟੱਚ ਸੀ ਔਰ ਡਾਇਰੈਕਸ਼ਨ ਦਿੰਦੇ ਸੀ, ਪਿਕਅਪ ਕਰਦੇ ਸੀ ਕਨਸਾਈਨਮੈਂਟਸ, ਅੱਗੇ ਇਹਨਾਂ ਨੇ ਡਿਲੀਵਰੀਆਂ ਦੇਣੀਆਂ ਹੁੰਦੀਆਂ। ਤਾਂ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਇੱਕ ਸਟੈਪ ਹੈ, ਕਿਉਂਕਿ ਇਹਦੇ ਨਾਲ ਸਾਰਾ ਨੈਟਵਰਕ ਇੱਕ ਵਾਰ ਸਮੈਸ਼ ਹੋ ਜਾਂਦਾ ਔਰ ਵੈਪਨਰੀ ਤੇ ਫਾਇਰ ਪਾਵਰ ਨਾਲ ਜਿਹੜੀ ਆਰਗੇਨਾਈਜ਼ ਕ੍ਰਾਈਮ ਨੂੰ ਵੱਡਾ ਝਟਕਾ ਲੱਗਦਾ ਹੈ। ਔਰ ਅਸੀਂ ਇਹਦੇ 'ਚ ਜਿਹੜੀ ਇਨਵੈਸਟੀਗੇਸ਼ਨ ਹੁਣ ਤੱਕ ਹੋਈ ਹੈ, ਉਹਦੇ 'ਚ ਬਹੁਤ ਸਾਰੀਆਂ ਅੱਛੀਆਂ ਲੀਡ ਸਾਡੇ ਕੋਲ ਆਈਆਂ ਔਰ ਆਉਣ ਵਾਲੇ ਦਿਨਾਂ 'ਚ ਮੈਨੂੰ ਪੂਰੀ ਉਮੀਦ ਹੈ ਕਿ ਹੋਰ ਰਿਕਵਰੀਜ਼ ਤੇ ਹੋਰ ਅਰੈਸਟ ਅਸੀਂ ਇਹ 'ਚ ਕਰਾਂਗੇ ਔਰ ਵੱਡੇ ਪੱਧਰ ਤੇ ਹੋਣਗੀਆਂ।
ਸਰ, ਜਿਹੜੇ ਹਥਿਆਰ ਤੁਸੀਂ ਬਰਾਮਦ ਕੀਤੇ ਨੇ, ਇਹ ਕਿੱਥੇ ਵਰਤੇ ਜਾਣੇ ਸੀ, ਕਿਹਨੂੰ ਹੈਂਡਓਵਰ ਕੀਤੇ ਜਾਣੇ ਸੀ?
ਅਜੇ ਉਹ ਗੱਲ ਅ, ਸਾਹਮਣੇ ਨਹੀਂ ਆਈ ਕਲੀਅਰਲੀ, ਬਟ ਉਹ ਸਾਡੇ ਕੋਲ ਲੀਡਸ ਕਾਫੀ ਆ ਗਈਆਂ ਕਿ ਕੌਣ ਬੰਦਾ ਅੱਗੇ ਰੈਸੀਪੀਐਂਟ ਹੋ ਸਕਦਾ ਹੈ ਜਾਂ ਕਿਹਦੀ ਡਾਇਰੈਕਸ਼ਨ ਤੇ ਕਿਹਨੂੰ ਮਿਲਣਾ ਸੀ, ਉਸ ਤੇ ਅਸੀਂ ਲੱਗੇ ਹੋਏ ਹਾਂ।
ਕਿਹੜੇ ਗੈਂਗਸਟਰ ਦੇ ਸੰਪਰਕ ਵਿੱਚ ਹੈਗੇ ਨੇ ਇਹ ਬੰਦੇ ਜਿਹੜੇ ਫੜੇ ਗਏ?
ਅਜੇ ਉਹ ਅ, ਦੱਸਣਾ ਮੁਸ਼ਕਲ ਹੈ, ਬਟ ਸਾਡੇ ਕੋਲ ਜੋ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟ ਕਾਫੀ ਆਈ ਹੈ, ਉਹ ਤੇ ਮੈਨੂੰ ਉਮੀਦ ਹੈ ਕਿ ਅਸੀਂ ਉੱਥੇ ਤੱਕ ਪੂਰਾ ਪਹੁੰਚਾਂਗੇ।
ਤੇ ਇਹਨਾਂ ਸਰ ਪਹਿਲਾਂ ਵੀ ਪ੍- ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਇਹਨਾਂ ਦੀ?
ਗੁਰਪ੍ਰੀਤ ਗੋਪੀ ਤਾਂ ਨਵਾਂ ਹੀ ਲੜਕਾ, ਬਾਈ ਸਾਲ ਦਾ, ਐਗਰੀਕਲਚਰ ਦਾ ਕੰਮ ਕਰਦਾ ਹੈ। ਸੁਰਜੀਤ ਜਿਹੜਾ ਉਹ ਲੇਬਰ ਦਾ ਕੰਮ ਕਰਦਾ, ਉਹਦੇ ਖਿਲਾਫ ਅਠਾਰਾਂ ਗ੍ਰਾਮ ਹੀਰੋਇਨ ਦਾ ਪਹਿਲਾਂ ਵੀ ਭਿੱਖੀਵਿੰਡ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ।
ਇੱਕ ਵਾਰ ਫਿਰ ਅ, ਬਾਈ ਸਾਲ ਦਾ ਨੌਜਵਾਨ ਸਰ, ਨੌਜਵਾਨਾਂ ਨੂੰ ਕਾਫੀ ਵਾਰੀ ਆਪਾਂ ਅਪੀਲ ਵੀ ਕਰ ਚੁੱਕੇ ਹਾਂ, ਛੋਟੇ ਛੋਟੇ ਅ, ਜਿਹੜੇ ਕਿ ਅ, ਲਾਲਚ ਵਿੱਚ ਨੌਜਵਾਨ ਫਸ ਰਹੇ ਨੇ, ਕੀ ਕਹੋਗੇ?
ਦੇਖੋ, ਮੈਂ ਤਾਂ ਸਾਡਾ ਕੰਮ ਹੈ ਉਹਨਾਂ ਨੂੰ ਸਮਝਾਉਣਾ, ਬਾਰ-ਬਾਰ ਸਮਝਾਉਣਾ ਔਰ ਅ, ਅਪੀਲ ਕਰਨੀ। ਸੋ ਮੈਂ ਦੁਬਾਰਾ ਅਪੀਲ ਕਰਦਾ ਕਿ ਆਪਣੀ ਜ਼ਿੰਦਗੀ ਨਾ ਖਰਾਬ ਕਰਾਓ। ਛੋਟੇ ਲਾਲਚ ਤੁਹਾਨੂੰ ਦਿੰਦੇ ਨੇ, ਆਪ ਬਾਹਰ ਬੈਠੇ ਹੈ, ਆਪਣੇ ਆਪ ਨੂੰ ਸੇ- ਸੁਰੱਖਿਅਤ ਮਹਿਸੂਸ ਕਰਦੇ, ਤੁਹਾਨੂੰ ਐਕਸਪੋਜ਼ ਕਰਕੇ ਫਸਾ ਦਿੰਦੇ, ਮੁੜ ਕੇ ਬਾਤ ਵੀ ਕੋਈ ਨਹੀਂ ਪੁੱਛਦਾ। ਸੋ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ।
ਸਰ, ਇੱਕ ਆਪਰੇਸ਼ਨ ਪ੍ਰਹਾਰ ਦੇ ਜਿਹੜੇ ਤੁਸੀਂ ਸ਼ੁਰੂਆਤ ਕੀਤੀ ਗਈ ਕੱਲ ਜਿਹੜੀ ਹੋਈ, ਉਸ ਦੇ ਤਹਿਤ ਕੀ ਕਾਰਵਾਈ ਕੀਤੀ ਗਈ?
ਉਹਦੇ ਚ ਆਪਰੇਸ਼ਨ ਪ੍ਰਹਾਰ ਚ ਕੱਲ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਸੌ ਸੋਲਾਂ ਬੰਦੇ ਅਸੀਂ ਅਰੈਸਟ ਕੀਤੇ ਹੈ। ਬੇਸਿਕਲੀ ਉਹ ਬੰਦੇ ਨੇ ਜਿਹੜੇ ਗੈਂਗਸਟਰ ਦੇ ਐਸੋਸੀਏਟਸ ਨੇ ਜਾਂ ਉਹਨਾਂ ਨੂੰ ਲੌਜਿਸਟਿਕ ਸਪੋਰਟ ਪ੍ਰੋਵਾਈਡ ਕਰਦੇ ਜਾਂ ਹੀਨੀਅਸ ਕ੍ਰਾਈਮ ਨੂੰ ਕਿਸੇ ਗੈਂਗ ਨਾਲ ਰਲ ਕੇ ਅੰਜਾਮ ਦਿੰਦੇ ਨੇ। ਔਰ ਉਹ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸਕਸੈਸ ਹੈ, ਕਿਉਂਕਿ ਇੱਕ ਸੌ ਸੋਲਾਂ ਇੰਪੋਰਟੈਂਟ ਬੰਦੇ ਫੜੇ ਜਾਣੇ ਇੱਕ ਦਿਨ 'ਚ। ਔਰ ਅੱਜ ਵੀ ਆਪਰੇਸ਼ਨ ਪੂਰੀ ਫੋਕਸ ਨਾਲ ਚੱਲ ਰਿਹਾ ਔਰ ਸਪੈਸ਼ਲ ਟੀਮਸ ਲੱਗੀਆਂ। ਮੈਨੂੰ ਉਮੀਦ ਹੈ ਕਿ ਅੱਜ ਵੀ ਵੱਡੀਆਂ ਰਿਕਵਰੀਆਂ ਹੋਣਗੀਆਂ ਔਰ ਕਾਫੀ ਲੋਕ ਜਿਹੜੇ ਆ ਇਨਵੋਲਵਡ ਨੇ ਜਿਹੜੇ, ਉਹਨਾਂ ਨੂੰ ਅਰੈਸਟ ਕੀਤਾ ਜਾਏ।
ਤਿੰਨ ਦਿਨ ਲਗਾਤਾਰ ਸਰ ਇਹ ਆਪਰੇਸ਼ਨ ਚੱਲਣਾ, ਤਾਂ ਉਸ ਤੋਂ ਬਾਅਦ ਸਮਝੋ ਵੀ ਕ੍ਰਾਈਮ ਗ੍ਰਾਫ 'ਚ ਵੀ ਕਮੀ ਆਏਗੀ?
ਦੇਖੋ, ਡੈਫੀਨੇਟਲੀ ਫਰਕ ਤਾਂ ਪੈਂਦਾ ਹੀ ਹੈ ਜੀ, ਇਹ ਆਨਗੋਇੰਗ ਪ੍ਰੋਸੈਸ ਹੈ, ਪਰ ਜਿੰਨੇ ਆਪਾਂ ਵੀਡ ਆਊਟ ਕਰ ਲਾਂਗੇ ਉਹ ਉਹਦੇ ਨਾਲ ਨੈਚੁਰਲੀ ਸਾਡਾ ਕ੍ਰਾਈਮ ਫ੍ਰੀ ਹੁੰਦੀ ਹੈ society।
Thank you, thank you. ਬਿਲਕੁਲ ਜੀ, ਇਹ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਸਾਡੇ ਚੈਨਲ ਨਾਲ ਖਾਸ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਵੀ ਇੱਕ ਜਿਹੜਾ ਕਿ ਦੋ ਆਰੋਪੀ ਨੇ ਜਿਹੜੇ ਕਿ ਤਸਕਰੀ ਕਰਦੇ ਸੀ ਹਥਿਆਰਾਂ ਦੀ ਔਰ ਉਹਨਾਂ ਵੱਲੋਂ ਇਹ ਹਥਿਆਰ ਜਿਹੜੇ ਕਿ ਕਿਸੇ ਗੈਂਗਸਟਰ ਨੂੰ ਜਿਹੜਾ ਕਿ ਉਹ ਸਪਲਾਈ ਕੀਤੇ ਜਾਣੇ ਸੀ। ਪਰ ਫਿਲਹਾਲ ਉਹ ਦੱਸ ਰਹੇ ਨੇ ਵੀ ਇਸ ਦੇ ਸੰਬੰਧ ਵਿੱਚ ਹੋਰ ਵੀ ਅੱਗੇ ਤਫਤੀਸ਼ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ ਔਰ ਉਹਨਾਂ ਨੇ ਫਿਰ ਤੋਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਵੀ ਥੋੜ੍ਹੇ ਲਾਲਚ ਵਿੱਚ ਆ ਕੇ ਆਪਣੀ ਜ਼ਿੰਦਗੀ, ਆਪਣਾ ਭਵਿੱਖ ਖਰਾਬ ਨਾ ਕਰਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ। ਬਾਰਡਰ ਪਾਰ ਤੋਂ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਿਲ ਦੋ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹਨਾਂ ਪਾਸੋਂ ਛੇ ਸੋਫਿਸਟੀਕੇਟਿਡ ਵੈਪਨਸ ਵੀ ਬਰਾਮਦ ਕੀਤੇ ਨੇ। ਤੇ ਗੱਲਬਾਤ ਕਰ ਲੈਂਦੇ ਹਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੇਰੇ ਨਾਲ। ਸਰ, ਕੀ ਪੂਰਾ ਮਾਮਲਾ ਹੈ ਜੀ?
ਸਾਡਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਜਿਹਨੂੰ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਅੰਜਾਮ ਦਿੱਤਾ, ਇੰਸਪੈਕਟਰ ਮੋਲਕਦੀਪ ਦੀ ਰਹਿਨੁਮਾਈ 'ਚ, ਜਿਹਦੀ ਉੱਪਰ ਸੁਪਰਵਿਜ਼ਨ ਸਾਡੇ ਸਹੋਤਾ ਸਾਹਿਬ, ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀ। ਦੋ main border cross border smugglers ਫੜੇ ਗਏ ਆ ਔਰ ਇਹ ਜਿਹੜਾ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਪੁਸ਼ ਇਨ ਕਰਨ ਦਾ ਜਿਹੜਾ ਸਾਰਾ ਨੈਟਵਰਕ ਟੋਟਲ ਡਿਸਮੈਂਟਲ ਕੀਤਾ ਸੀ। ਛੇ ਸਫਿਸਟੀਕੇਟਡ ਪਿਸਟਲ ਰਿਕਵਰ ਹੋਏ, ਜਿਨ੍ਹਾਂ 'ਚ ਦੋ ਨੌਂ ਐਮ ਐਮ ਗਲੋਕ ਨੇ, ਚਾਰ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲ ਨੇ। ਔਰ ਇਹ ਦੋਨੋਂ ਆਰੋਪੀ ਗੁਰਪ੍ਰੀਤ ਗੋਪੀ ਜਿਹੜਾ ਰਤੋਕੇ ਖੇਮਕਰਨ ਦਾ ਰਹਿਣ ਵਾਲਾ, ਤਰਨਤਾਰਨ 'ਚ ਬਾਰਡਰ ਦੇ ਨੇੜੇ ਦਾ ਰਹਿਣ ਵਾਲਾ, ਇਹ ਤੋਂ ਪਹਿਲਾਂ ਚਾਰ ਪਿਸਟਲ ਇਹ ਤੋਂ ਬਰਾਮਦ ਹੋਏ ਸੀ। ਫਿਰ ਇਹਦੀ ਪੁੱਛਗਿੱਛ ਸੁਰਜੀਤ ਸਾਹਮਣੇ ਆਇਆ, ਕਿਉਂਕਿ ਕਾਮਨ ਫੈਕਟਰ ਇਹਨਾਂ 'ਚ ਜਿਹੜੇ ਪਾਕ ਬੇਸ ਸਮਗਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਇਹਨਾਂ ਨਾਲ ਇਨ ਟੱਚ ਸੀ ਔਰ ਡਾਇਰੈਕਸ਼ਨ ਦਿੰਦੇ ਸੀ, ਪਿਕਅਪ ਕਰਦੇ ਸੀ ਕਨਸਾਈਨਮੈਂਟਸ, ਅੱਗੇ ਇਹਨਾਂ ਨੇ ਡਿਲੀਵਰੀਆਂ ਦੇਣੀਆਂ ਹੁੰਦੀਆਂ। ਤਾਂ ਮੈਂ ਸਮਝਦਾ ਕਿ ਇਹ ਬਹੁਤ ਇੰਪੋਰਟੈਂਟ ਇੱਕ ਸਟੈਪ ਹੈ, ਕਿਉਂਕਿ ਇਹਦੇ ਨਾਲ ਸਾਰਾ ਨੈਟਵਰਕ ਇੱਕ ਵਾਰ ਸਮੈਸ਼ ਹੋ ਜਾਂਦਾ ਔਰ ਵੈਪਨਰੀ ਤੇ ਫਾਇਰ ਪਾਵਰ ਨਾਲ ਜਿਹੜੀ ਆਰਗੇਨਾਈਜ਼ ਕ੍ਰਾਈਮ ਨੂੰ ਵੱਡਾ ਝਟਕਾ ਲੱਗਦਾ ਹੈ। ਔਰ ਅਸੀਂ ਇਹਦੇ 'ਚ ਜਿਹੜੀ ਇਨਵੈਸਟੀਗੇਸ਼ਨ ਹੁਣ ਤੱਕ ਹੋਈ ਹੈ, ਉਹਦੇ 'ਚ ਬਹੁਤ ਸਾਰੀਆਂ ਅੱਛੀਆਂ ਲੀਡ ਸਾਡੇ ਕੋਲ ਆਈਆਂ ਔਰ ਆਉਣ ਵਾਲੇ ਦਿਨਾਂ 'ਚ ਮੈਨੂੰ ਪੂਰੀ ਉਮੀਦ ਹੈ ਕਿ ਹੋਰ ਰਿਕਵਰੀਜ਼ ਤੇ ਹੋਰ ਅਰੈਸਟ ਅਸੀਂ ਇਹ 'ਚ ਕਰਾਂਗੇ ਔਰ ਵੱਡੇ ਪੱਧਰ ਤੇ ਹੋਣਗੀਆਂ।
ਸਰ, ਜਿਹੜੇ ਹਥਿਆਰ ਤੁਸੀਂ ਬਰਾਮਦ ਕੀਤੇ ਨੇ, ਇਹ ਕਿੱਥੇ ਵਰਤੇ ਜਾਣੇ ਸੀ, ਕਿਹਨੂੰ ਹੈਂਡਓਵਰ ਕੀਤੇ ਜਾਣੇ ਸੀ?
ਅਜੇ ਉਹ ਗੱਲ ਸਾਹਮਣੇ ਨਹੀਂ ਆਈ ਕਲੀਅਰਲੀ, ਬਟ ਉਹ ਸਾਡੇ ਕੋਲ ਲੀਡਸ ਕਾਫੀ ਆ ਗਈਆਂ।
ਕਿ ਕੌਣ ਬੰਦਾ ਅੱਗੇ ਰੈਸੀਪੀਐਂਟ ਹੋ ਸਕਦਾ ਹੈ ਜਾਂ ਕਿਹਦੀ ਡਾਇਰੈਕਸ਼ਨ ਤੇ ਕਿਹਨੂੰ ਮਿਲਣਾ ਸੀ, ਉਸ ਤੇ ਅਸੀਂ ਲੱਗੇ ਹੋਏ ਹਾਂ।
ਕਿਹੜੇ ਗੈਂਗਸਟਰ ਦੇ ਸੰਪਰਕ ਵਿੱਚ ਹੈਗੇ ਨੇ ਇਹ ਬੰਦੇ ਜਿਹੜੇ ਫੜੇ ਗਏ?
ਅਜੇ ਉਹ ਅ, ਦੱਸਣਾ ਮੁਸ਼ਕਲ ਹੈ, ਬਟ ਸਾਡੇ ਕੋਲ ਜੋ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟ ਕਾਫੀ ਆਈ ਹੈ, ਉਹ 'ਤੇ ਮੈਨੂੰ ਉਮੀਦ ਹੈ ਕਿ ਅਸੀਂ ਉੱਥੇ ਤੱਕ ਪੂਰਾ ਪਹੁੰਚਾਂਗੇ।
ਤੇ ਇਹਨਾਂ ਸਰ ਪਹਿਲਾਂ ਵੀ ਪ੍- ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਇਹਨਾਂ ਦੀ?
ਗੁਰਪ੍ਰੀਤ ਗੋਪੀ ਤਾਂ ਨਵਾਂ ਹੀ ਲੜਕਾ, ਬਾਈ ਸਾਲ ਦਾ, ਐਗਰੀਕਲਚਰ ਦਾ ਕੰਮ ਕਰਦਾ ਹੈ। ਸੁਰਜੀਤ ਜਿਹੜਾ ਉਹ ਲੇਬਰ ਦਾ ਕੰਮ ਕਰਦਾ, ਉਹਦੇ ਖਿਲਾਫ ਅਠਾਰਾਂ ਗ੍ਰਾਮ ਹੀਰੋਇਨ ਦਾ ਪਹਿਲਾਂ ਵੀ ਭਿੱਖੀਵਿੰਡ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ।
ਇੱਕ ਵਾਰ ਫਿਰ ਅ, ਬਾਈ ਸਾਲ ਦਾ ਨੌਜਵਾਨ ਸਰ, ਨੌਜਵਾਨਾਂ ਨੂੰ ਕਾਫੀ ਵਾਰੀ ਆਪਾਂ ਅਪੀਲ ਵੀ ਕਰ ਚੁੱਕੇ ਹਾਂ, ਛੋਟੇ ਛੋਟੇ ਅ, ਜਿਹੜੇ ਕਿ ਅ, ਲਾਲਚ ਵਿੱਚ ਨੌਜਵਾਨ ਫਸ ਰਹੇ ਨੇ, ਕੀ ਕਹੋਗੇ?
ਦੇਖੋ, ਮੈਂ ਤਾਂ ਸਾਡਾ ਕੰਮ ਹੈ ਉਹਨਾਂ ਨੂੰ ਸਮਝਾਉਣਾ, ਬਾਰ-ਬਾਰ ਸਮਝਾਉਣਾ ਔਰ ਅ, ਅਪੀਲ ਕਰਨੀ। ਸੋ ਮੈਂ ਦੁਬਾਰਾ ਅਪੀਲ ਕਰਦਾ ਕਿ ਆਪਣੀ ਜ਼ਿੰਦਗੀ ਨਾ ਖਰਾਬ ਕਰਾਓ। ਛੋਟੇ ਲਾਲਚ ਤੁਹਾਨੂੰ ਦਿੰਦੇ ਨੇ, ਆਪ ਬਾਹਰ ਬੈਠੇ ਹੈ, ਆਪਣੇ ਆਪ ਨੂੰ ਸੇ- ਸੁਰੱਖਿਅਤ ਮਹਿਸੂਸ ਕਰਦੇ, ਤੁਹਾਨੂੰ ਐਕਸਪੋਜ਼ ਕਰਕੇ ਫਸਾ ਦਿੰਦੇ, ਮੁੜ ਕੇ ਬਾਤ ਵੀ ਕੋਈ ਨਹੀਂ ਪੁੱਛਦਾ। ਸੋ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ।
ਸਰ, ਇੱਕ ਆਪਰੇਸ਼ਨ ਪ੍ਰਹਾਰ ਦੇ ਜਿਹੜੇ ਤੁਸੀਂ ਸ਼ੁਰੂਆਤ ਕੀਤੀ ਗਈ ਕੱਲ ਜਿਹੜੀ ਹੋਈ, ਉਸ ਦੇ ਤਹਿਤ ਕੀ ਕਾਰਵਾਈ ਕੀਤੀ ਗਈ?
ਉਹਦੇ ਚ ਆਪਰੇਸ਼ਨ ਪ੍ਰਹਾਰ ਚ ਕੱਲ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਸੌ ਸੋਲਾਂ ਬੰਦੇ ਅਸੀਂ ਅਰੈਸਟ ਕੀਤੇ ਹੈ। ਬੇਸਿਕਲੀ ਉਹ ਬੰਦੇ ਨੇ ਜਿਹੜੇ ਗੈਂਗਸਟਰ ਦੇ ਐਸੋਸੀਏਟਸ ਨੇ ਜਾਂ ਉਹਨਾਂ ਨੂੰ ਲੌਜਿਸਟਿਕ ਸਪੋਰਟ ਪ੍ਰੋਵਾਈਡ ਕਰਦੇ ਜਾਂ ਹੀਨੀਅਸ ਕ੍ਰਾਈਮ ਨੂੰ ਅ, ਕਿਸੇ ਗੈਂਗ ਨਾਲ ਰਲ ਕੇ ਅੰਜਾਮ ਦਿੰਦੇ ਨੇ। ਔਰ ਉਹ ਅ, ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸਕਸੈਸ ਹੈ, ਕਿਉਂਕਿ ਇੱਕ ਸੌ ਸੋਲਾਂ ਇੰਪੋਰਟੈਂਟ ਬੰਦੇ ਫੜੇ ਜਾਣੇ ਇੱਕ ਦਿਨ 'ਚ। ਔਰ ਅੱਜ ਵੀ ਆਪਰੇਸ਼ਨ ਪੂਰੀ ਫੋਕਸ ਨਾਲ ਚੱਲ ਰਿਹਾ ਔਰ ਸਪੈਸ਼ਲ ਟੀਮਸ ਲੱਗੀਆਂ। ਮੈਨੂੰ ਉਮੀਦ ਹੈ ਕਿ ਅੱਜ ਵੀ ਵੱਡੀਆਂ ਰਿਕਵਰੀਆਂ ਹੋਣਗੀਆਂ ਔਰ ਅ, ਕਾਫੀ ਲੋਕ ਅ, ਜਿਹੜੇ ਆ ਇਨਵੋਲਵਡ ਨੇ ਜਿਹੜੇ, ਉਹਨਾਂ ਨੂੰ ਅਰੈਸਟ ਕੀਤਾ ਜਾਏ।
ਤਿੰਨ ਦਿਨ ਲਗਾਤਾਰ ਸਰ ਇਹ ਆਪਰੇਸ਼ਨ ਚੱਲਣਾ, ਤਾਂ ਉਸ ਤੋਂ ਬਾਅਦ ਸਮਝੋ ਵੀ ਕੋਈ ਕ੍ਰਾਈਮ ਗ੍ਰਾਫ 'ਚ ਵੀ ਕਮੀ ਆਏਗੀ?
ਦੇਖੋ, ਡੈਫੀਨੇਟਲੀ ਫਰਕ ਤਾਂ ਪੈਂਦਾ ਹੀ ਹੈ ਜੀ। ਇਹ ਆਨਗੋਇੰਗ ਪ੍ਰੋਸੈਸ ਹੈ, ਪਰ ਜਿੰਨੇ ਆਪਾਂ ਵੀਡ ਆਊਟ ਕਰ ਲਾਂਗੇ, ਉਹ ਉਹਦੇ ਨਾਲ ਨੈਚੁਰਲੀ ਸਾਡਾ ਕ੍ਰਾਈਮ ਫ੍ਰੀ ਹੁੰਦੀ ਹੈ society।
Thank you sir, thank you. ਬਿਲਕੁਲ ਜੀ, ਇਹ ਨੇ ਅ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਸਾਡੇ ਚੈਨਲ ਨਾਲ ਖਾਸ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਵੀ ਇੱਕ ਜਿਹੜਾ ਕਿ ਅ, ਦੋ ਆਰੋਪੀ ਨੇ ਜਿਹੜੇ ਕਿ ਤਸਕਰੀ ਕਰਦੇ ਸੀ ਹਥਿਆਰਾਂ ਦੀ ਔਰ ਉਹਨਾਂ ਵੱਲੋਂ ਇਹ ਹਥਿਆਰ ਜਿਹੜੇ ਕਿ ਕਿਸੇ ਗੈਂਗਸਟਰ ਨੂੰ ਜਿਹੜਾ ਕਿ ਉਹ ਸਪਲਾਈ ਕੀਤੇ ਜਾਣੇ ਸੀ। ਪਰ ਫਿਲਹਾਲ ਉਹ ਦੱਸ ਰਹੇ ਨੇ ਵੀ ਇਸ ਦੇ ਸੰਬੰਧ ਵਿੱਚ ਹੋਰ ਵੀ ਅੱਗੇ ਤਫਤੀਸ਼ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ ਔਰ ਉਹਨਾਂ ਨੇ ਫਿਰ ਤੋਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਵੀ ਥੋੜ੍ਹੇ ਲਾਲਚ ਵਿੱਚ ਆ ਕੇ ਆਪਣੀ ਜ਼ਿੰਦਗੀ, ਆਪਣਾ ਭਵਿੱਖ ਖਰਾਬ ਨਾ ਕਰਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।